ਪੁਲਿਸ ਸਾਡੀ ਰੱਖਿਆ ਵਾਸਤੇ ਆ, ਠੀਕ ਹੈ ਨਾ?
ਤੁਸੀਂ ਮੀਡੀਆ ਨਾਲ ਗੱਲ ਕਰੋ।
ਸਾਡੀ ਦਾੜੀ ਖਿਲਾਰਨ ਵਾਸਤੇ ਥੋੜੀ ਆ। ਤੁਸੀਂ ਇਹ ਨਹੀਂ ਗੱਲ ਕਰਦੇ ਕਹੀ ਆ ਵੀ ਦਾੜੀ ਖਿਲਾਰ ਦਾਂਗੇ।
ਸਰਦਾਰ ਜੀ, ਤੁਸੀਂ ਮੇਰੇ ਨਾਲ ਇਸ਼ੂ ਨਾ ਬਣਾਓ।
ਮੈਂ ਧਰਨਾ ਕੋ ਲੱਗੀ ਏ।
ਧੱਕਾਸ਼ਾਹੀ ਕਰ ਰਹਾ।
ਹਾਂ, ਆ ਡਰਾਈਵਰ ਸਾਰੇ ਇਕੱਠੇ ਆ, ਚਾਬੀਆਂ ਸੁੱਟ ਦੇਣਗੇ, ਡਰਾਈਵਰ ਘਰ ਨੂੰ ਚਲੇ ਜਾਣਗੇ। ਚਲਾ ਲੈਣ ਸ- ਸਰਕਾਰ ਚਲਾ ਲੇ, ਮੋਦੀ ਚਲਾ ਲੇ, ਚਲਾਉਣੀਆਂ।
ਤੇ ਆਹ ਪੁਲਿਸ ਵਾਲੇ ਤੁਹਾਨੂੰ ਸਮਝਾਉਣ ਵੀ ਆਏ ਅੱਜ ਕੁਝ ਗੱਡੀਆਂ ਵਾਲਿਆਂ ਨੇ।
ਤੇ ਅਸੀਂ ਸਮਝੇ ਆ ਜੀ, ਅਸੀਂ ਰੋਡ 'ਚ ਕਿਹਾ ਵੀ ਕਰ ਲਾਂਗੇ, ਇਹ ਹੜਤਾਲ ਨਹੀਂ ਖਤਮ ਕਰਾਂਗੇ ਆਪਣੀ।
ਮੋਦੀ ਸਰਕਾਰ ਵੱਲੋਂ ਲਿਆਂਦੇ ਹਿੱਟ ਐਂਡ ਰਨ ਕਾਨੂੰਨ ਦਾ ਰੇੜਕਾ ਅਜੇ ਮੁੱਕਿਆ ਨਹੀਂ ਹੈ, ਜਿੱਥੇ ਬੀਤੇ ਕੱਲ੍ਹ ਇਸ ਕਾਨੂੰਨ ਨੇ ਪੰਜਾਬ ਅਤੇ ਹੋਰਨਾਂ ਸੂਬਿਆਂ 'ਚ ਪੈਟਰੋਲ ਪੰਪਾਂ ਤੇ ਹਾਹਾਕਾਰ ਮਚਾ ਦਿੱਤਾ ਸੀ ਅਤੇ ਲੋਕਾਂ ਨੂੰ ਸਾਲ ਦੇ ਦੂਸਰੇ ਦਿਨ ਹੀ ਲੰਬੀਆਂ ਕਤਾਰਾਂ ਵਿੱਚ ਖੜ੍ਹਾ ਕਰ ਦਿੱਤਾ ਸੀ, ਤਾਂ ਅੱਜ ਟਰੱਕ ਡਰਾਈਵਰਾਂ ਵੱਲੋਂ ਲੁਧਿਆਣਾ ਵਿਖੇ ਦਿੱਲੀ ਨੈਸ਼ਨਲ ਹਾਈਵੇ ਤੇ ਚੱਕਾ ਜਾਮ ਕਰ ਦਿੱਤਾ ਗਿਆ, ਜਿਸ ਕਾਰਨ ਲੰਬਾ ਜਾਮ ਲੱਗ ਗਿਆ ਅਤੇ ਰਾਹਗੀਰ ਚੰਗੇ ਪਰੇਸ਼ਾਨ ਹੋਏ। ਇਸ ਮੌਕੇ ਪੁਲਿਸ ਵੱਲੋਂ ਧਰਨਾਕਾਰੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਾ ਸਮਝਣ ਦੀ ਸੂਰਤ ਵਿੱਚ ਪੁਲਿਸ ਵੱਲੋਂ ਸਖਤੀ ਦਿਖਾਉਂਦੇ ਹੋਏ ਕੁਝ ਇੱਕ ਦੇ ਥੱਪੜ ਤੱਕ ਜੜ ਦਿੱਤੇ ਗਏ ਅਤੇ ਮੌਕੇ ਤੋਂ ਧਰਨਾ ਹਟਵਾ ਦਿੱਤਾ ਗਿਆ। ਕੀ ਕੁਝ ਕਿਹਾ ਪ੍ਰਦਰਸ਼ਨਕਾਰੀਆਂ ਨੇ, ਸੁਣੋ ਤੁਸੀਂ ਵੀ।
ਕੀ ਹੋਇਆ ਕੀ ਜੀ, ਕੀ ਗੱਲ ਕੀ ਹੋਈ ਹੈ?
ਆ ਧਰਨਾ ਚੱਕੋ ਆ। ਮੈਂ ਧਰਨਾ ਕੋ ਲੱਗੀ ਏ।
ਧੱਕਾਸ਼ਾਹੀ ਕਰ ਰਹਾ।
ਹਾਂ,
ਤੇ ਹੁਣ ਪੁਲਿਸ ਵਾਲੇ ਕੀ ਕਹਿੰਦੇ ਜੀ?
ਉਹ ਧਰਨਾ ਚੱਕੋ।
ਤੁਹਾਡੇ ਨਾਲ ਵੀ ਕੁਝ ਬੋਲੇ ਆ ਜੀ?
ਆਹ ਚੜਫੜ ਕਰਦੇ ਕਰਦਾ ਵਾ ਘਰ ਪਰਚਾ ਕਰਾਵਾਂ, ਕਰਦੇ ਪਰਚਾ ਜਿਹੜਾ ਕਰਨਾ ਵਾ।
ਹੁਣ ਅੱਗੇ ਕੀ ਤੁਹਾਡੀ ਰਣਨੀਤੀ ਕੀ ਸਰ?
ਹੁਣ ਵੇਖੋ ਯਾਰ, ਜਨਤਾ ਦੇ ਨਾਲ ਹੀ ਆਪਾਂ ਡਰਾਈਵਰ ਸਾਰੇ ਆ, ਡਰਾਈਵਰ ਸਾਰੇ ਇਕੱਠੇ ਆ, ਚਾਬੀਆਂ ਸੁੱਟ ਦੇਣਗੇ, ਡਰਾਈਵਰ ਘਰ ਨੂੰ ਚਲੇ ਜਾਣਗੇ। ਚਲਾ ਲੈਣ ਸ- ਸਰਕਾਰ ਚਲਾ ਲੇ, ਮੋਦੀ ਚਲਾ ਲੇ, ਗੱਡੀਆਂ ਚਲਾਉਣੀਆਂ।
ਇਹ ਦਿੱਲੀ ਹਾਈਵੇ ਜੀ।
ਹਾਂਜੀ, ਕੀ ਵਜ੍ਹਾ ਕੀ ਹੈ ਜੀ?
ਵਜ੍ਹਾ ਜੀ, ਇਹ ਕਾਲੇ ਕਾਨੂੰਨ ਲਾ ਰਹੇ ਨੇ ਸਾਡੇ ਤੇ, ਡਰਾਈਵਰ ਤੇ ਦਸ ਸਾਲ ਦੀ ਸਜ਼ਾ, ਸੱਤ ਲੱਖ ਰੁਪਈਆ।
ਤੇ ਆਹ ਪੁਲਿਸ ਵਾਲੇ ਤੁਹਾਨੂੰ ਸਮਝਾਉਣ ਵੀ ਆਏ ਅੱਜ ਕੁਝ ਗੱਡੀਆਂ ਵਾਲਿਆਂ ਨੇ।
ਤੇ ਅਸੀਂ ਸਮਝੇ ਆ ਜੀ, ਅਸੀਂ ਰੋਡ 'ਚ ਕਿਹਾ ਵੀ ਕਰ ਲਾਂਗੇ, ਇਹ ਹੜਤਾਲ ਨਹੀਂ ਖਤਮ ਕਰਾਂਗੇ ਆਪਣੀ।
ਜੀ, ਡਰਾਈਵਰ ਵੀਰਾਂ ਨੂੰ ਵੀ ਸਮਝਾਇਆ ਜਾ।
ਹੁਣ ਪੁਲਿਸ ਪ੍ਰਸ਼ਾਸਨ ਤੁਹਾਨੂੰ ਸਮਝਾ ਰਿਹਾ, ਰੋਡ ਜਾਮ ਜਿਹੜਾ ਲੱਗਿਆ ਖਾਲੀ ਬੰਦ ਕਰਾ, ਖਾਲੀ ਕਰਾ ਰਹੇ।
ਖਾਲੀ ਕਰਤਾ ਜੀ।
ਇਸ ਮੌਕੇ ਗੱਲਬਾਤ ਕਰਦਿਆਂ ਪੁਲਿਸ ਨੇ ਕੀ ਕਿਹਾ, ਉਹ ਵੀ ਸੁਣ ਲਵੋ।
ਇਹ ਸਾਰਿਆਂ ਨੇ ਆ ਕੇ ਹਾਈਵੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੂੰ ਸਮਝਾਇਆ ਗਿਆ ਵੀ ਹਾਈਵੇ ਰੋਕਣਾ ਅਪਰਾਧ ਆ, ਪਰੇ ਹੋ ਜਾਓ, ਨਹੀਂ ਪਰਚਾ ਹੋ ਜਾਏਗਾ। ਤੋ ਜਿਹੜੇ ਸਿਆਣੇ ਬੰਦਿਆਂ ਨੇ ਸਮਝ ਕੇ ਆਪੇ ਹੀ ਰਾਹ ਸਾਡਾ ਸਹਿਯੋਗ ਕਰਕੇ ਖਾਲੀ ਕਰਤਾ। ਟ੍ਰੈਫਿਕ ਤੁਹਾਡੇ ਸਾਹਮਣੇ ਅਸੀਂ ਰੈਗੂਲੇਟ ਕਰਤੀ। ਚਲੋ ਕੋਈ ਨਹੀਂ, ਹਰ ਬੰਦੇ ਦਾ ਆਪਣਾ ਆਪਣਾ ਮਤ ਹੈ, ਕੋਈ ਕੁਛ ਤਰ੍ਹਾਂ ਬੋਲਦਾ, ਕੋਈ ਕਿਸੇ ਤਰ੍ਹਾਂ ਬੋਲਦਾ। ਬੇਸਿਕਲੀ ਕਾਨੂੰਨ ਸਰਵ ਪ੍ਰਿਯ ਹੈ, ਸਭ ਤੋਂ ਉੱਤਮ ਹੈ, ਕਾਨੂੰਨ ਬਹਾਲ ਹੋਣਾ ਚਾਹੀਦਾ।